ਮਿੱਟੀ ਇਹਨਾਂ ਨੂੰ ਨਹੀਂ ਪਾਉਣੀ ਆ ਉੱਥੇ ਤੇ ਜਦੋਂ ਇਹਨਾਂ ਨੂੰ ਕੰਮ ਨਹੀਂ ਉੱਥੇ ਮਿਲਦਾ ਮਿੱਟੀ ਨਹੀਂ ਇਹਨਾਂ ਨੂੰ ਮਿਲੂਗੀ ਤਾਂ ਇਹਨਾਂ ਦੇ ਜਿਹੜੇ ਟਿਪਰ ਨੇ ਇਹਨਾਂ ਤੇ ਕਰਜ਼ਾ ਜਿਹੜਾ ਸਿਰ ਚੜੂਗਾ ਤਾਂ ਸਾਡੇ ਵਾਂਗੂ ਇਹ ਲੋਕ ਵੀ ਆਤਮ ਹੱਤਿਆ ਵੱਲੋਂ ਭੱਜਣਗੇ ਸਾਨੂੰ ਜਿਹੜੀ ਮਿੱਟੀ ਚੁੱਪੀ ਜਾਂਦੀ ਸੀ ਜਿਹੜੀ ਸਰਕਾਰਾਂ ਨੇ ਕਹਿੰਦੀ ਤੋ ਉਹ ਇੱਕ ਚਿੰਤਨ ਕੁੱਤੀ ਮਿਲਦੀ ਸੀ ਕੋਤਾਂ ਮਿਲਦੀ ਹੋਈ ਇਹ ਕੋਈ ਕੁਝ ਮਹੀਨਾ ਤੋਂ ਇਹਨਾਂ ਨੇ ਮਨਜ਼ੂਰੀ ਨੰਨ ਬੰਦ ਕਰਤੀ ਕੋਈ ਕਹਦਾ ਕੋਈ ਕਾਇਦਾ ਕਾਨੂੰਨ ਬਣਦੀ ਨਹੀਂ ਵੀ ਐਡਾ ਕਿਹੜਾ ਉਹਦੇ ਜੋ ਭੁੱਕੀ ਦਾ ਕੇਸ ਆ ਜਾਂ ਉਹਦੇ ਜੋ ਕੋਈ ਚਿੱਟੇ ਦਾ ਕੇਸ ਆ ਕੋਈ ਖੇਡਟੀਪ ਜੁਨੀ ਦੇ ਬਹੁਤ ਜਿਆਦੇ ਇਹਨਾਂ ਨੇ ਕੰਝ ਕਿਸਿਆ ਹੋਇਆ ਜੀ ਸੇਪੋਰਟ ਸੁਣ ਮੈਂ ਤੁਹਾਨੂੰ ਤਾਂ ਕਰ ਰਹੇ ਹੈ ਵਿਚਾਰੇ ਵੀ ਮਨ ਦੇ ਨੇ ਹੈ ਜਾਂ ਸਰਕਾਰਿਆਂ ਦੁਆਰਾ ਪਾਣੀ ਤੇ ਉਸ ਤੋਂ ਬਾਅਦ ਡਿਸੀਜਨ ਜਿਹੜਾ ਹੈਗਾ ਹਾਰ ਅਥਾਰਟੀ ਸਾਰਾ ਸਰਬਜੀਤ ਸਿੰਘ ਸਵਾਜਪੁਰ ਜ਼ਿਲ੍ਹਾ ਪ੍ਰਧਾਨ ਪਟਿਆਲਾ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਅੱਜ ਤੁਸੀਂ ਇੱਥੇ ਆਇਓ ਮਾਈਨਿੰਗ ਵਿਭਾਗ ਦੇ ਵਿੱਚ ਕੀ ਮੰਗ ਕੀ ਆ ਤੁਹਾਡੀ ਹਾਂ ਸਾਡੀ ਮੰਗ ਤਾਂ ਜਿਹੜੇ ਸਾਥੀ ਟਿੱਪਰ ਯੂਨੀਅਨ ਵਾਲੇ ਆਏ ਨੇ ਇਹਨਾਂ ਵੱਲੋਂ ਸਾਡੇ ਤੱਕ ਇਸ ਗੱਲ ਦੀ ਪਹੁੰਚ ਕੀਤੀ ਹੈ ਕਿ ਵੀ ਸਾਡੀ 2 ਮਹੀਨੇ ਹੋ ਗਏ ਜਿਹੜੇ ਸਾਡੇ ਕਾਰੋਬਾਰ ਨੇ ਇਹ ਬਿਲਕੁਲ ਬੰਦ ਹੋਏ ਪਏ ਆ ਸਰਕਾਰ ਉਹ ਸਰਕਾਰ ਸਾਨੂੰ ਨਹੀਂ ਇਜਾਜ਼ਤ ਦੇ ਰਹੀ ਜਦ ਕਿ ਸਾਡੇ ਕੋਲੇ ਪਹਿਲਾਂ ਇਜਾਜ਼ਤ ਮਿੱਟੀ ਪੁੱਟਣ ਦੀ ਜੀ ਖੇਤਾਂ ਦੇ ਵਿੱਚੋਂ ਤੇ ਉਹ ਪਹਿਲਾਂ ਸੀਗਾ ਇਹਨਾਂ ਕੋਲੇ ਦੋ ਇਕੜ ਦਾ 3 ਫੁੱਟ ਤੱਕ ਸਰਕਾਰ ਜਣੀ ਇਜਾਜ਼ਤ ਦਿੰਦੀ ਸੀ ਤੇ ਪਟਦੇ ਸੀ ਤੇ ਆਪਦੇ ਕਾਰੋਬਾਰ ਇਹਨਾਂ ਦੇ ਚੱਲਦੇ ਸੀ ਤੇ ਹੁਣ ਕੀ ਹੈ ਜਦੋਂ 2 ਮਹੀਨੇ ਹੋ ਗਏ ਤੇ ਸਰਕਾਰ ਨੇ ਇਹਨਾਂ ਨੂੰ ਉਹ ਪਰਮਿਸ਼ਨ ਆ ਉਹਦੀਆਂ ਮਿੱਟੀ ਪੱਟਣ ਦੀਆਂ ਬੰਦ ਕਰਤੀਆਂ ਤਾਂ ਇਹ ਲੋਕ ਹੁਣ ਸੜਕਾਂ ਤੇ ਨੇ ਜੇ ਫਿਰ ਜੇ ਚੱਲਦੇ ਆ ਟੀਪਰ ਤਾਂ ਫਿਰ ਕੋਈ ਚਲਾਨ ਨੂੰ ਕੱਟੇ ਜਾ ਰਿਹਾ ਇਹਨਾਂ ਨੇ ਬੰਦ ਕਰ ਦਿੱਤਾ ਦੇਖੋ ਜੀ ਇਹਨਾਂ ਦੇ ਕਹਿਣ ਮੁਤਾਬਕ ਇਹ ਆ ਵੀ 2.5 ਲੱਖ ਤੱਕ ਵੀ ਇਹ ਚਲਾਨ ਕੱਟਦੇ ਆ ਤੇ ਜਦ ਕਹਉਦਾ ਕੋਈ ਕਾਇਦਾ ਕਾਨੂੰਨ ਬਣਦੀ ਨਹੀਂ ਵੀ ਐਡਾ ਕਿਹੜਾ ਉਹਦੇ ਚ ਭੁੱਕੀ ਦਾ ਕੇਸ ਆ ਜਾਂ ਉਹਦੇ ਚ ਕੋਈ ਚਿੱਟੇ ਦਾ ਕੇਸ ਆ ਕੋਈ ਹੋਰ ਇਹੋ ਜਿਹਾ ਕੋਈ ਹੈਗਾ ਵੀ ਜਿਹਦੇ ਨਾਲ 2.5 ਲੱਖ ਦਾ ਇੱਕ ਟੀਪਰ ਦਾ ਇੱਕ ਵਰਕਰ ਆ ਜਿਹੜਾ ਉਹ ਚਲਾਉਣ ਵਾਲਾ ਵੀ ਆ ਉਹਦੇ ਤੇ ਪਰਿਵਾਰ ਜੁੜਿਆ ਹੋਇਆ ਤੇ ਉਹੀ ਟੀਪਰ ਜਣੀ 10 ਦਿਨਾਂ ਬਾਅਦ ਜਾਂ 20 ਦਿਨਾਂ ਬਾਅਦ ਫੇਰ ਫੜਿਆ ਜਾਂਦਾ ਤੇ 1.5 ਲੱਖ ਉਹਦੇ ਤੇ ਫੇਰ ਪਲਾਂਟੀ ਪੈਂਦੀ ਆ ਪਰ ਜੀ ਇਹਨਾਂ ਦਾ ਇੱਕ ਕਹਿਣਾ ਹੈ ਕਿ ਜਿਹੜੀ ਖੇਤਾਂ ਦੇ ਵਿੱਚ ਮਿੱਟੀ ਹੈ ਉਹ ਜਾਜ ਦੇ ਦਿੰਦੇ ਨੇ ਕਿਸਾਨ ਜਿਨ੍ਹਾਂ ਦੇ ਉੱਪਰ ਹੁੰਦਾ ਕਿ ਇਹ ਸਹੀ ਹੈ ਬਿਲਕੁਲ ਸਹੀ ਹੈ ਜੀ ਕੋਈ ਨੀਵੇਂ ਖੇਤ ਥੋੜੋ ਪਟਾਉਣੇ ਹੁੰਦੇ ਨੇ ਜਿਹੜੇ ਖੇਤ ਆਲ ਜਿਹੜੇ ਉੱਚੇ ਆ ਜਿੱਥੇ ਪਾਣੀ ਨਹੀਂ ਚੜਦਾ ਜਿਵੇਂ ਅੱਜ ਇਹਨਾਂ ਨੇ ਪੰਜਾਬ ਦੇ ਵਿੱਚ ਪਾਣੀ ਨਹਿਰਾਂ ਦੀ ਲਹਿਰ ਚਲਾਈ ਹੋਈ ਆ ਵੀ ਅਸੀਂ ਨਹਿਰ ਦਾ ਪਾਣੀ ਲਾ ਦਾਂਗੇ ਜੀ ਹੋਰ ਕਰ ਦਾਂਗੇ ਜੀ ਸਾਡੇ ਖੇਤ ਆਪ ਖੁਦ ਉੱਚੇ ਨੇ ਜਦੋਂ ਨਹਿਰ ਦਾ ਪਾਣੀ ਸਾਨੂੰ ਲਾਉਣਾ ਪੈ ਗਿਆ ਤਾਂ ਫਿਰ ਸਾਨੂੰ ਖੇਤ ਪਟਾਉਣੀ ਪੈਣਗੇ ਸਾਡੇ ਕੋਲੇ ਕੋਈ ਹੱਲ ਨਹੀਂ ਉਹਨਾਂ ਨੂੰ ਪਟਾਕੇ ਸੀ ਜਾਂ ਕਿਸੇ ਸਾਡੇ ਸਾਥੀ ਦੇ ਨੀਵੇਂ ਖੇਤ ਚ ਸਟਿਆਵਾਂਗੇ ਆਪਦਾ ਕੋਈ ਨੀਮਾ ਖੇਤ ਹੋਊਗਾ ਉਹਦੇ ਚ ਸਟਾਂਗੇ ਜਾਂ ਫਿਰ ਜਿਹੜੇ ਇਹਨਾਂ ਲੋਕਾਂ ਨੇ ਕਰੋੜਾਂ ਰੁਪਏ ਦੇ ਕਰਜ਼ੇ ਲੈ ਕੇ ਟਿੱਪਰ ਲਏ ਆ ਤੇ ਜਿਹੜੇ ਸ਼ਹਿਰਾਂ ਦੇ ਵਿੱਚ ਪਲਾਟਾਂ ਦੀ ਉਹ ਆ ਸੂਆ ਤੇ ਰਿਪੇਰਾਂ ਚੱਲ ਰਹੀਆਂ ਨੇ ਤੇ ਵੱਡੇ ਵੱਡੇ ਪ੍ਰੋਜੈਕਟ ਨੇ ਜਿਹੜੇ ਸਰਕਾਰ ਦੇ ਉਹ ਵੀ ਚੱਲ ਰਹੇ ਆ ਮਿੱਟੀ ਇਹਨਾਂ ਨੂੰ ਪਾਉਣੀ ਆ ਉੱਥੇ ਤੇ ਜਦੋਂ ਇਹਨਾਂ ਨੂੰ ਕੰਮ ਨਹੀਂ ਉੱਥੇ ਮਿਲਦਾ ਮਿੱਟੀ ਨਹੀਂ ਇਹਨਾਂ ਨੂੰ ਮਿਲੂਗੀ ਤਾਂ ਇਹਨਾਂ ਦੇ ਜਿਹੜੇ ਟਿੱਪਰ ਨੇ ਇਹਨਾਂ ਤੇ ਕਰਜ਼ਾ ਜਿਹੜਾ ਸਿਰ ਚੜੂਗਾ ਤਾ ਸਾਡੇ ਮੰਗੋ ਇਹ ਲੋਕ ਵੀ ਆਤਮ ਹੱਤਿਆ ਵੱਲ ਨੂੰ ਭੱਜਣਗੇ ਕਿਉਂਕਿ ਅੱਜ ਪੰਜਾਬ ਦੀ ਹਾਲਤ ਹੈ ਜਿਹੜੀ ਇੱਥੇ ਬੇਰੁਜ਼ਗਾਰੀ ਦੀ ਇੰਨੀ ਹੋਈ ਵੀ ਆ ਕਿ ਚੰਗੇ ਚੰਗੇ ਪੜ੍ਹੇ ਲਿਖੇ ਪੀ ਐਚ ਡੀ ਲੋਕ ਆ ਜਿਹੜੇ ਆ ਤੁਸੀਂ ਇੱਧਰ ਕੈਮਰੇ ਵਾਲੇ ਸਾਥੀ ਨੂੰ ਕਹਿਣ ਕਿ ਕਿਤੇ ਕਿਤੇ ਨੌਜਵਾਨ ਆ ਜਿਹੜੇ ਆਪਣੀਆਂ ਜ਼ਮੀਨਾਂ ਗਹਿਣੇ ਕਰਕੇ ਟੀਪਰ ਪਾਏ ਆ ਉਹ ਇੱਕੋ ਹੀ ਸੀ ਵੀ ਸਾਡਾ ਕੰਮ ਚੱਲ ਜੂ ਪਰ ਜੇ ਸਰਕਾਰ ਸੱਚੀ ਮੱਚੀ ਇਹ ਗੱਲਾਂ ਤੋਂ ਪਿੱਛੇ ਭੱਜੂਗੀ ਤਾਂ ਜੇ ਇਹ ਸਾਥੀ ਕੋਈ ਐਜੀਟੇਸ਼ਨ ਲੜਨਗੇ ਤਾਸੀਂ ਬਿਲਕੁਲ ਇਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਐਜੀਟੇਸ਼ਨ ਅਸੀਂ ਲੜਾਂਗੇ ਤੇ ਸਰਕਾਰ ਨੂੰ ਉਸ ਗੱਲ ਤੋਂ ਫਿਰ ਪਿੱਛੇ ਵੀ ਹਟਣਾ ਪਊਗਾ ਤੇ ਇਹਨਾਂ ਨੂੰ ਮਨਜ਼ੂਰੀ ਆ ਜਿਹੜੀ ਮਿੱਟੀ ਪੱਟਣ ਦੀ ਉਹ ਦੇਣੀ ਪਊਗੀ ਤੇ ਇਹਨਾਂ ਦੇ ਕਾਰੋਬਾਰ ਨੇ ਇਹਨਾਂ ਦਾ ਬੱਚਿਆਂ ਦੀ ਪੜ੍ਹਾਈਆਂ ਨੇ ਇਹਨਾਂ ਦੇ ਮਾਪੇ ਨੇ ਜਿਹੜੇ ਬਜ਼ੁਰਗ ਨੇ ਉਹਨਾਂ ਨੂੰ ਦਵਾਈਆਂ ਦੀ ਵੀ ਲੋੜ ਹੁੰਦੀ ਐ ਸੱਚੀ ਮੱਚੀ ਜੇ ਪੁੱਛਿਆ ਜਾਵੇ ਕੋਈ ਇਹ ਲੈਂਡਲੋਰਡ ਥੋੜੋ ਨੇ ਲੋਕ ਇਹਨਾਂ ਕੋਲੇ ਜੇ ਤਿਲ ਫੁੱਲ ਹੋਊਗਾ ਕਿਸੇ ਕੋਲੇ ਮਾਪਾਪ ਦਾ ਕੋਈ ਸੋਨਾ ਹੋਊਗਾ ਕੋਈ 2-4 ਬਿਗੇ ਏਕੀਲਾ ਵੇਚਣ ਵਾਲੀ ਹੋ ਉਹ ਵੇਚ ਕੇ ਇਸ ਕਾਰੋਬਾਰ ਚਾਏ ਨੇ ਜਦੋਂ ਉਧਰੋਂ ਨਹੀਂ ਸਾਡੇ ਧੰਦੇ ਚੱਲੇ ਸੋ ਅਸੀਂ ਫੇਰ ਸਰਕਾਰ ਨੂੰ ਇਹ ਗੱਲ ਦੀ ਸੀ ਪਹਿਲੀ ਗੱਲ ਆ ਵੀ ਅਸੀਂ ਚੇਤਾਵਨੀ ਦਿੰਨੇ ਆ ਜੇ ਇਹਨਾਂ ਲੋਕਾਂ ਦੀ ਗੱਲ ਨਹੀਂ ਸਰਕਾਰ ਸੁਣੂਗੀ ਤਾਂ ਅਸੀਂ ਫੇਰ ਵੱਡੇ ਪੱਧਰ ਤੇ ਜਿਹੜਾ ਇਹ ਸੰਘਰਸ਼ ਲੜਨਗੇ ਅਸੀਂ ਉਹਦੇ ਚ ਸ਼ਾਮਲ ਹੋਵਾਂਗੇ ਤੇ ਸਰਕਾਰ ਨੂੰ ਇਸ ਗੱਲ ਤੇ ਝਕਾਵਾਂਗੇ ਬੈਗਰੂ ਜੀ ਦਾ ਖਾਲਸਾ ਬੈਗਰੂ ਜੀ ਦੀ ਫਤਿਹ ਨਿਊ ਟਿਪਰ ਯੂਨੀਅਨ ਗੁਰਨਾਨਕ ਦੇ ਟਿਪਰ ਯੂਨੀ ਪਟਿਆਲਾ ਤੇ ਅਸੀਂ ਮੈਂਬਰ ਆ ਸਾਰੇ ਸਾਡੇ ਕੰਮ ਮਿੱਟੀਪਰਾਂ ਦਾ ਕੰਮ ਆ ਜੀ ਸਾਡਾ ਮਿੱਟੀ ਚੱਕਣ ਦਾ ਤੇ ਭਰਤ ਪਾਉਣ ਦਾ ਜੀ ਅਸੀਂ ਪ੍ਰਾਈਵੇਟ ਤੇ ਸਰਕਾਰੀ ਕੰਮਾਂ ਛਾਰੇ ਮਿੱਟੀ ਪੈਂਦੀ ਹੈ ਜੋ ਕਿ ਸਾਨੂੰ ਕੁਛ ਦਿਨਾਂ ਤੋਂ ਪਿੱਛੇ ਬੜੀਆਂ ਪਰੇਸ਼ਾਨੀਆਂ ਆ ਰਹੀਆਂ ਨੇ ਪਹਿਲਾਂ ਸਾਨੂੰ ਜਿਹੜੀ ਮਿੱਟੀ ਚੱਕੀ ਜਾਂਦੀ ਸੀ ਪਿਛਲੀ ਸਰਕਾਰਾਂ ਦੇ ਟਾਈਮ 'ਚ ਵੀ 2 ਏਕੜ 3 ਫੁੱਟ ਦੀ ਮਨਜ਼ੂਰੀ ਦਿੱਤੀ ਹੋਈ ਸੀ ਉਹ ਸਾਨੂੰ ਮਿਲੀ ਹੋਈ ਸੀ ਇਹ ਹੁਣ ਕੁਝ ਮਹੀਨਿਆਂ ਤੋਂ ਇਹਨਾਂ ਨੇ ਮਨਜ਼ੂਰੀ ਨੰਬੰਦ ਕਰਤੀ ਵੀ ਕੋਈ ਮਨਜ਼ੂਰੀ ਨਹੀਂ ਹਾਈ ਕੋਰਟ ਨੇ ਬੰਦ ਕਰੀ ਕਹਿੰਦੇ ਜੀ ਮਹਿਕਮਾ ਤੁਹਾਨੂੰ ਕੋਈ ਰਿਟਰਨ 'ਚ ਕੁਝ ਨਹੀਂ ਦਿੱਤਾ ਹੈਗਾ ਹੁਣ ਅਸੀਂ ਇਹਨਾਂ ਨੂੰ ਉਹੀ ਰੰਬਣ ਦੇਣਾ ਸੀ ਪਹਿਲਾਂ ਡੀਸੀ ਆਫਿਸ ਦੇ ਕੇ ਉੱਥੇ ਮੈਡਮ ਦੇ ਕੇ ਤੇ ਹੁਣ ਐਕਸ਼ਨ ਸਾਹਿਬ ਨੂੰ ਦਿੱਤਾ ਜੀ ਐਕਸ਼ਨ ਸਾਹਿਬ ਨੂੰ ਅਸੀਂ ਦਿੱਤਾ ਉਹ ਕਹਿੰਦੇ ਵੀ ਅਸੀਂ ਸਾਡੇ ਹੱਥ ਸੇ ਕੁਝ ਨਹੀਂ ਹੈ ਕਬੀ ਅਸੀਂ ਉੱਪਰ ਉਹ ਕਰਾਂਗੇ ਸਾਨੂੰ ਉਹਨਾਂ ਨੂੰ ਕਿਹਾ ਵੀ ਸਾਨੂੰ ਉੱਪਰ ਤੁਸੀਂ ਗੱਲ ਪਹਚਾਓ ਜੇ ਉਹਨਾਂ ਨੂੰ ਪ੍ਰੇਸ਼ਾਨੀ ਆ ਰਹੀ ਹੈ ਨਾ ਸਾਡੇ ਪਰਚ ਉਹਨਾਂ ਢਾਈ ਢਾਈ ਲੱਖ ਰੁਪਏ ਸਾਡੀ ਗੱਡੀਆਂ ਦਾ ਜੁਰਮਾਨਾ ਹੋ ਰਿਹਾ ਜੀ 50-50 ਲੱਖ ਦੀਆਂ ਸਾਡੀਆਂ ਟੀਪਰ ਨੇ ਉਹਨਾਂ ਦੀ ਅਸੀਂ ਕਿਸ਼ਤਾਂ ਤੋਂ ਅਸੀਂ ਬਾਂਝੇ ਜਾ ਰਹੇ ਹਾਂ ਪਰ ਕਿਸ਼ਤਾਂ ਟੁੱਟੀਆਂ ਰਹੀਆਂ ਬੈਂਕ ਵਾਲੇ ਸਾਡੇ ਦੇ ਵਿੱਚ ਜਿਹੜੇ ਮਾਰ ਰਹੇ ਹਰੇਣਾ ਜੀ ਹਰੇਨੇ ਦੇ ਵਿੱਚ ਆਪਣੇ ਗਵ ਉਦੇ ਵਿੱਚ 2 ਏਕੜ 3 ਫੁੱਟ ਦੀ ਮਨਜ਼ੂਰੀ ਹੁਣ ਮੌਜੂਦਾ ਚੱਲ ਰਹੀ ਹੈ ਜੀ ਉਹ ਜਾਂਦੀ ਹੈ ਉੱਤੇ ਉਹਨਾਂ ਕੋਈ ਦਿੱਕਤ ਨਹੀਂ ਆ ਰਹੀ ਕਿਸੇ ਵਾਸਤੇ ਸੜੀ ਜੁਨੀਅਨ ਨੂੰ ਜੀ ਸਾਡੇ ਪਟਿਆਲਾ ਟਿੱਪਰ ਯੂਨੀਅਨ ਦੇ ਬਹੁਤ ਜ਼ਿਆਦੇ ਇਹਨਾਂ ਨੇ ਤੰਜ ਕਿਸਿਆ ਹੋਇਆ ਜੀ ਤੇ ਪੁਲਿਸ ਵਿਭਾਗਾਂ ਵੀ ਤੁਹਾਨੂੰ ਤੰਕਰ ਰਿਹਾ ਜੀ ਸਾਰੇ ਤੇ ਜਦ ਸਾਨੂੰ ਕੋਈ ਕਾਗਜ਼ ਵੀ ਨਹੀਂ ਮਿਲ ਰਿਹਾ ਅਸੀਂ ਦਿਖਾਈਏ ਕੀ ਅਗਲੇ ਹਾਂ ਜੀ ਉਹ ਕਹਿੰਦੀ ਵੀ ਅਸੀਂ ਕੁਝ ਨਹੀਂ ਕਰ ਸਕਦੇ ਫਿਰ ਹੁਣ ਸਰਕਾਰ ਕੋਲ ਤੁਸੀਂ ਪਹੁੰਚ ਕਰੋਗੇ ਆਪਣੀ ਹਾਂਜੀ ਹਾਂ ਅਸੀਂ ਸਰਕਾਰ ਕੋਲ ਪਹੁੰਚ ਕਰਾਂਗੇ ਸਾਨੂੰ ਇਹਨਾਂ ਨੂੰ ਦਿੱਤਾ ਜੀ ਦੱਸਿਆ ਜੀ ਵੀ ਜੇ ਸਾਨੂੰ 2-4 ਦਿਨ ਚ ਹਫ਼ਤੇ ਸਾਡਾ ਕੋਈ ਹੱਲ ਨਿਕਲਦਾ ਤਾ ਠੀਕ ਨਹੀਂ ਤਾਂ ਅਸੀਂ ਆਪਣੇ ਕਿੰਨਾ ਕੁ ਲੋਸ ਹੋ ਰਿਹਾ ਪ੍ਰਧਾਨ ਜੀ ਸਪੋਰ ਪਟਿਆਲੇ ਦੀ ਗੱਲ ਕਰੀਏ ਬਹੁਤ ਜ਼ਿਆਦਾ ਲੋਸ ਹੋ ਰਿਹਾ ਸਾਡੇ ਦੋ ਦੋ ਮਹੀਨੇ ਦੇ ਸਾਡੀ ਕਿਸਤਾਂ ਰੁਟੀਆਂ ਹੋਈਆਂ ਨੇ ਜੀ ਹੂੰ ਲੱਖ ਲੱਖ ਰੁਪਏ ਤਿੰਨ ਦੋ ਮਹੀਨੇ ਹੋ ਗਈ ਸਾਡ ਨੂੰ ਇਸ ਸੰਘਰਸ਼ ਤੋਂ ਕਿੰਨੇ ਕੁ ਮੈਂਬਰ ਆਪਣੇ ਨੇ ਡੇਪਰ ਯੂਨੀਅਨ ਦੇ ਆਪਣੇ ਮੈਂਬਰ 50 60 ਮੈਂਬਰ ਨੇ ਜੀ तकरीबन ਸਾਰੇ ਇਹਨੇ ਪਟਿਆਲੇ ਸਾਰੇ ਪਟਿਆਲੇ ਹਾਂਜੀ ਹਾਂ ਪਟਿਆਲੇ ਜੀ ਨੂੰ ਸਾਰੇ ਟਿਪਰ ਨੇ ਕੀ ਲੱਗਾ ਕੋਈ ਧੱਕਾ ਹੋ ਰਿਹਾ ਥੋੜਾ ਬਹੁਤ ਜ਼ਿਆਦਾ ਧੱਕਾ ਹੋ ਰਿਹਾ ਸਾਡੇ ਨਾਲ ਸਾਨੂੰ ਕੋਈ ਜਿਵੇਂ ਪਹਿਲਾਂ ਸਰਕਾਰਾਂ ਹਾਂ ਜੀ ਸਾਨੂੰ ਕਦੇ ਮਿੱਟੀ ਦੇ ਜਿਹੜੀ ਮਿੱਟੀ ਹੈ ਮੈਨਿੰਗ ਦੇ ਵਿੱਚ ਨਹੀਂ ਆਉਂਦੀ ਕਿ ਉਹ ਅਸੀਂ ਮਿੱਟੀ ਮੁੱਲ ਲੈ ਕੇ ਜਿਹਨੇ ਜ਼ਿਮੀਂਦਾਰਾਂ ਦੇ ਖੇਤਾਂ ਦੀ ਮਿੱਟੀ ਚੱਕਦੇ ਆ ਉਹ ਉੱਚੇ ਖੇਤ ਨੇ ਜਿਹੜੇ ਜ਼ਿਮੀਂਦਾਰ ਉਹ ਮਿੱਟੀ ਚ ਕੰਦੇ ਨੇ ਕੋਈ ਆਪਣਾ ਕਰਜਾਦਾਰ ਦਾ ਜੀ 2 ਫੁੱਟ ਮਿੱਟੀ ਚ ਕਾ ਕੇ ਤਨ ਉਹਨਾਂ ਨੂੰ ਫਾਇਦਾ ਹੁੰਦਾ ਕਿ ਕਿਸਾਨ ਨੂੰ ਫਾਇਦਾ ਕਿਸਾਨਾਂ ਦੇ ਜਿਹਨਾਂ ਖੇਤਾਂ 'ਚ ਪਾਣੀ ਨਹੀਂ ਲੱਗਦਾ ਉੱਚੇ ਖੇਤ ਨੇ ਜੀ ਉਹ ਖੇਤਾਂ ਨੂੰ ਪਾਣੀ ਲੈਵਲ ਕਰਕੇ ਆਪਣਾ ਪਾਣੀ ਲੱਗਦਾ ਉਹਨਾਂ ਫਸਲ ਹੁੰਦੀ ਹੈ ਜੀ ਕੋਈ ਆਪਣੇ ਬੱਚਿਆਂ ਦਾ ਵਿਆਹ ਕਰਦਾ ਕੋਈ ਕੁਸ਼ ਕਰਦਾ ਜੀ ਹਰ ਇੱਕ ਬੰਦੇ ਨੂੰ ਮਿੱਟੀ ਮੁੱਲ ਮਿਲਦੀ ਹੈ ਜੀ ਮੁੱਲੋਂ ਮਿੱਟੀ ਲੈ ਕੇ ਸਾਨੂੰ ਫੇਰ ਵੀ ਸਾਨੂੰ ਕੋਈ ਅਸੀਂ ਸਰਕਾਰੀ ਮਿੱਟੀ ਨਹੀਂ ਚੱਕਦੇ ਕੋਈ ਮੈਨਿੰਗ ਨਹੀਂ ਕਰਦੇ ਕੋਈ ਕੋਈ ਰ ਜਿੰਨੇ ਵੀ ਹੁਣ ਪਲਾਟਾਂ ਦੇ ਵਿੱਚ ਮਿੱਟੀ ਪੈ ਰਹੀ ਆ ਉਹਨਾਂ ਦੇ ਨਾਲ ਮੰਜੂਰ ਮਿਸਤਰੀ ਰਾਜਮਿਸਤਰੀ ਸਾਰਿਆਂ ਦਾ ਕੰਮ ਬੰਦ ਹੋਇਆ ਪਿਆ ਨਹੀਂ ਜੀ ਪਿੱਪਰ ਯੂਨੀਅਨ ਦੀ ਮੇਨ ਮੰਗ ਤਾਂ ਇਹ ਹੈ ਵੀ ਆਲਰੇਡੀ ਇਹਨਾਂ ਦੀ 2 ਫੁੱਟ 3 ਏਕੜ ਦੀ ਪਹਿਲਾਂ ਮੰਜੂਰੀਆਂ ਮਿਲਦੀਆਂ ਹੁੰਦੀਆਂ ਸੀ ਉਹ ਦੁਬਾਰਾ ਸ਼ੁਰੂ ਕਰਵਾਉਣ ਤੇ ਉਹਨਾਂ ਦੀ ਮੰਗ ਪੱਤਰ ਹੈ ਉਹਨਾਂ ਨੂੰ ਅਸੀਂ ਕਨਵੇ ਕੀਤਾ ਹੈ ਵੀ ਉਹਨਾਂ ਦੀ ਮੰਗ ਜਿਹੜੀ ਹੈਗੀ ਆ ਉੱਚ ਅਧਿਕਾਰੀਆਂ ਨੂੰ ਦੁਬਾਰਾ ਪਹੁੰਚ ਕਰਾ ਦਿੱਤੀ ਜਾਏਗੀ ਤੇ ਉਸ ਤੋਂ ਬਾਅਦ ਡਿਸੀਜਨ ਜਿਹੜਾ ਹੈਗਾ ਹਰ ਅਥਾਰਟੀ ਸਰ ਤਦ ਜਿਹੜੀ ਮਿੱਟੀ ਵਾਲੀ ਦੀ ਗੱਲ ਕੀਤੀ ਸੀ 2003 ਦੀ ਉਹ ਪਹਿਲਾਂ ਮਨਜ਼ੂਰੀ ਸੀ 2003 ਦੀ ਸੌਰੀ ਨਹੀਂ ਜਿਹੜੀ 2003 ਦੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਪਹਿਲਾਂ ਪਹਿਲਾਂ ਮਨਜ਼ੂਰੀ ਮਿਲਦੀ ਹੁੰਦੀ ਸੀ ਹਾਂਜੀ ਪਹਿਲਾਂ ਮਨਜ਼ੂਰੀ ਮਿਲਦੀ ਹੁੰਦੀ ਸੀ ਬਟ ਰੀਸੈਂਟਲੀ ਪਟਨਾ ਹਾਈ ਕੋਰਟ ਦੀ ਇੱਕ ਜੱਜਮੈਂਟ ਹੈ ਤੇ ਉਸ ਦੇ ਵਿੱਚ 2 ਫੁੱਟ 3 ਏਕੜ ਨੂੰ ਐਜ਼ ਅ ਮਾਈਨਿੰਗ ਐਕਟੀਵਿਟੀ ਕਾਊਂਟ ਕਰਦੇ ਹੋਏ ਉਹਨਾਂ ਨੇ ਸਟੇਲ ਆ ਦਿੱਤੀ ਹੈ ਤੇ ਗਵਰਨਮੈਂਟ ਆਫ ਇੰਡੀਆ ਨੇ ਸਾਰੇ ਸਟੇਟਸ ਮੈਂ ਡੋਸ ਕੀਤਾ ਜਿਸ ਕਰਕੇ ਹਲਦੀ ਘੜੀ ਇਹ ਦਿੱਤੀ ਨਹੀਂ ਜਾ ਰਹੀ ਬਸ ਉਹ ਇੱਥੇ ਕਹਿ ਰਹੇ ਵੀ ਹਰ ਅਨਿਸ਼ਤਾ ਇਸ ਦੀ ਪਰਮਿਟ ਉਹ ਆਈ ਥਿੰਕ ਗਵਰਨਮੈਂਟ ਟੂ ਗਵਰਨਮੈਂਟ ਗਵਰਨਮੈਂਟ ਅਲਾਉ ਕਰਦੀ ਸਾਨੂੰ ਡਾਇਰੈਕਸ਼ਨਸ ਆਈਆਂ ਨੇ ਅਡੋਸ ਹੋ ਕੇ ਆਈ ਹੈ ਫਾਈਲ ਤਾਂ ਫਿਲਹਾਲ ਤਾਂ ਇਹ ਫਿਰ ਬੰਦ ਹੈ ਮਾਈਨੋਮੀ ਜਾਂ ਟਿਪਰ ਚੱਲਣੇ ਫਿਲਹਾਲ ਬਾਤ ਰਹਿ ਨਹੀਂ ਵਿਦਆਊਟ ਕੇ 1 ਪਰਮਿਟ ਜਿਹੜੇ ਹੈਗੇ ਆ ਟਿਪਰ ਅਲਾਉ ਹੈਗੇ ਆ K1 ਪਰਮਿਟ ਜਿਹੜੇ ਹੈਗੇ ਆ ਜਿਨ੍ਹਾਂ ਕੋਲ K1 ਪਰਮਿਟ ਹੈ K2 ਪਰਮਿਟਸ ਹੈਗੇ ਆ ਉਹਨਾਂ ਨੂੰ علاوہ ਇਸ ਤੋਂ ਵਾਰ ਹੋਰ ਕਿਸੇ ਨੂੰ ਨਾ ਲਾਓ